मैं ये दुर्भाग्यपूर्ण कहना चाहनी हाँ कि वेरी अनफोचुनेट कि जिस पार्टी ने डॉक्टर राजकुमार कुमार इन्ना मान और सम्मान दिता से श्रीमती सोनिया गांधी जी ने जो कि पहले सी और फिर राहुल गांधी जी ने इन्हों भी एक परिवार का हिस्सा समझिया और इसे करके इन्हों ਤੇ ਕਿੱਦ ਦਾ ਚੰਬੇ ਵਾਲ ਤੋਂ ਉਸ ਦੇ ਬਾਅਦ ਇਹਨਾਂ ਨੂੰ ਦਿੱਤਾ ਡੈਪਟੀ ਲੀਡਰ ਬਣਾਇਆ ਆਪੋਜੀਸ਼ਨ ਦਾ ਇਸੇ ਸਿਰ ਪੰਜਾਬ ਦਾ ਚਾਪਨ ਸਾਲ ਤੱਕ ਉਹ ਚੇਅਰਮੈਨ ਰਹੇ ਇਹਨਾਂ ਨੂੰ ਕੁਝ ਮਾਨ ਸਨਮਾਨ ਥੋੜੇ ਸਮੇਂ ਦੇ ਵਿੱਚ ਦਿੱਤਾ ਗਿਆ ਤੇ ਇਹਨਾਂ ਨੇ ਉਸੇ ਪਾਰਟੀ ਨੂੰ ਧੋਖਾ ਦੇ ਕੇ ਅੰਦਰ ਖਾਤੇ ਜੋ ਕੁਝ ਖੇਡ ਖੇਡਦੇ ਰਹੇ और आप के शामिल हो गए चाहिए नहीं सी मैं समझती हाँ क्योंकि जेडे वर्कर्स ने कांग्रेस पार्टी के या कोई भी पार्टी होए होना वर्करा के उत्ते ही हर पार्टी जिंदा रहती है और ये तो चले गए यह बिजनेसमैन है ये तो अपने बिजनेस की कमाई करने के पाला पटते देने और उन्ना ने किया ਪਲ ਤੇਰਾ ਵਰਕਰ ਹੈ ਉਤਾਹਿਤ ਰਹੀ ਕਰਦਾ ਹੈ ਕਿ ਪਲ ਕ ਆਪਣੇ ਵਰਕਰਸ ਨੂੰ ਵੀ ਇਹ کہنا ਚਾਹੀਈ ਹੈ ਕਿ ਬਹੁਤ ਵੱਡੀ ਤਪੱਸਿਆ ਹੈ ਇਹ ਪਾਰਟੀ ਦੀ ਛੋਟੀਆਂ ਸ਼ਾਖਾਵਾਂ ਨਜ਼ਰ ਆਉਂਦੀ ਹੈ ਨਾ ਤਰਤਾਂ ਦੇ ਉੱਤੇ ਇਹ ਆਂਦੀ tufaan ਦੇ ਵਿੱਚ ਵੀ ਪਰੇਸ਼ਾਨੀ ਨਹੀਂ ਹੁੰਦੀਆਂ ਨੇ ਫਿਰ ਵਾਪਸ ਆਪਣੇ ਉੱਥੇ ਪਹੁੰਚ ਜਾਂਦੀਆਂ ਨੇ ਉਸੇ ਤਰੀਕੇ ਦੇ ਨਾਲ ਅਸੀਂ ਵੀ ਮੇਰਾ ਵੀ ਟਿਕਟ ਕਰਤੇ ਆਏ ਦੈਨਵਰੀ ਕੱਟਿਆ ਲੋਕ ਸਭਾ ਦਾ ਇੱਕ ਵਾਰ 96 ਦੇ ਵਿੱਚ ਬਹੁਜਨ ਸਮਾਜ ਨੂੰ ਐਲਾਈਂਸ ਦੇ ਵਿੱਚ ਸੀਟ ਦੇ ਦਿੱਤੀ ਸੀ ਫਿਰ ਮੈਂ ਪਾਰਟੀ ਦੇ ਸਿਪਾਈ ਬਣ ਕੇ ਬੈਠੀ ਰਹੀ ਉਸ ਦੇ ਬਾਅਦ 2014 ਦੇ ਵਿੱਚ ਔਰ 2019 ਦੇ ਵਿੱਚ ਫਿਰ ਮੇਰਾ ਟਿਕਟ ਕੱਟਿਆ ਔਰ ਇਸ ਨੂੰ ਹੀ ਡਾਕਟਰ ਰਾਖਵਾਨ ਨੂੰ ਜਿਹੜਾ ਕਿ ਵਿਧਾਇਕ ਸੀਗਾ ਦੋ ਵਰਸ਼ ਦਾ ਇਹਨੂੰ ਲੋਕ ਸਭਾ ਲੜਨ ਨਹੀਂ ਭੇਜ ਦਿੱਤਾ ਔਰ ਇੱਕ ਦਲੇਤ ਮਹਿਲਾ ਨੂੰ

फेसबुक इंस्टाग्राम एक्स और व्हाट्सएप चैनल पर